ਅਮਨ ਪੁੱਤ, ਕੀ ਗੱਲ ਵਾ? ਹੈਂ, ਮੈਂ ਤਾਂ ਸਵੇਰ ਦੀ ਵੇਖਾਂ ਤੈਨੂੰ ਉਡੀਕਣ ਡਈ ਵੀ ਬਾਹਰ ਹੀ ਨਿਕਲੀ ਕੁੜੀ ਅੱਜ, ਹੁਣ ਆਉਂਦੀ ਆ, ਹੁਣ ਆਉਂਦੀ ਆ। ਤੂੰ ਤਾਂ ਹੱਦ ਕਰਤੀ ਆ। ਕੀ ਗੱਲ, ਮੂੰਹ ਬੜਾ ਵੱਟਿਆ, ਕੀ ਗੱਲ ਹੋਈ ਆ?
ਮੰਮੀ, ਹੋਣਾ ਕੀ ਆ? ਸਵੇਰ ਦੀ ਗੱਲ ਨਹੀਂ ਮੇਰੇ ਦਿਲ ਚੋਂ ਜਾਣ ਡਈ, ਕਿੱਦਾਂ ਮੈਨੂੰ ਸਨੀ ਬੋਲਿਆ ਸੀ।
ਦੱਸ, ਅਜੇ ਤੱਕ ਉਹ ਗੱਲ ਲੈ ਕੇ ਬੈਠੀ ਆ?
ਤੇ ਮੰਮੀ ਹੋਰ, ਮੈਂ ਤੈਨੂੰ ਚਾਹ ਹੀ ਦੇਣ ਗਈ ਸੀ ਨਾ ਬਸ। ਕਦੀ ਮੈਨੂੰ ਕਹਿੰਦਾ ਮੈਂ ਤੇਰੀ ਗੁੱਤੜੀ ਘੁਮਾ ਦੇਣੀ ਆ। ਵੀ ਦੱਸ ਹੁਣ ਮੈਂ ਗੁੱਤੜੀ ਘੁਮਾਉਣ ਵਾਲੀ ਆ? ਐਡੀ ਵੱਡੀ ਹੋ ਗਈ, ਉਹਨੂੰ ਤਾਂ ਵੀ ਨਹੀਂ ਸ਼ਰਮ ਆਉਂਦੀ ਗੱਲ ਕਰਨ ਲੱਗੇ ਨੂੰ। ਸ਼ਰਨ ਆਊਗੀ ਤੇ ਮੈਂ ਚਾਹ ਪੀਣੀ, ਸ਼ਰਨ ਆਊਗੀ ਤੇ ਮੈਂ ਰੋਟੀ ਖਾਣੀ ਆ। ਇਹ ਕੀ ਗੱਲ ਹੋਈ? ਅਸੀਂ ਕੁਛ ਹੈ ਹੀ ਨਹੀਂ? ਤੁਸੀਂ ਵੀ ਨਹੀਂ ਉਹਦੇ ਅੱਗੇ ਕੁਛ ਹੈਗੇ? ਤੁਸੀਂ ਤੇ ਮਾਂ ਹੋ ਫਿਰ ਵੀ ਉਹਦੀ।
ਮਾਂ ਮੂੰਹ ਕਿੱਥੇ ਆ ਪੁੱਤ? ਨਾ ਉਹਨੂੰ ਭੈਣ ਦਿਖਦੀ, ਨਾ ਉਹਨੂੰ ਮਾਂ ਦਿਖਦੀ ਆ, ਉਹਨੂੰ ਸਿਰਫ ਕੱਲੀ ਉਹ ਕਾਲੀ ਦਿਖਦੀ ਆ। ਹੈਂ, ਉਹਨੇ ਕਾਲੀ ਨੇ ਤਾਂ ਪਤਾ ਨਹੀਂ ਇਹਦੇ ਸਿਰ ਤੇ ਕੀ ਧੂੜ ਕੇ ਪਾਤਾ ਵਾ। ਇੱਕ ਤੇ ਮੈਨੂੰ ਲੱਗਦਾ ਇਹਦੀ ਮਾਂ ਵੀ ਨਾ ਕੁਛ ਕਰ ਕਰਾ ਕੇ ਸੁੱਟ ਗਈ ਇਹਦੇ ਸਿਰ ਦੇ ਉੱਤੇ ਵੀ ਇਹ ਬਸ ਸਾਡੇ ਮਗਰ ਹੀ ਫਿਰਦਾ ਰਵੇ ਤੇ ਆਪਣੇ ਭੈਣ ਭਰਾਵਾਂ ਨੂੰ ਭੁੱਲ ਹੀ ਜਾਵੇ। ਮੈਂ ਤੇ ਆ ਵੇਖਣ ਡਈ ਸੀਗੀ, ਦੋ ਤਿੰਨ ਵਾਰੀ ਪਿਆ ਵਾ ਤੈਨੂੰ ਵੀ ਮੈਂ ਤੇਰੀ ਗੁੱਤ ਘੁਮਾ ਦੇਣੀ ਆ।
ਤੇ ਮੰਮੀ, ਅੱਜ ਦੀ ਨਹੀਂ ਗੱਲ, ਹੁਣ ਉਹ ਰੋਜ਼ ਹੀ ਮੇਰੇ ਦੁਆਲੇ ਹੁੰਦਾ ਵਾ। ਕੋਈ ਗੱਲ ਹੁੰਦੀ ਹੈ ਮੈਨੂੰ ਕਹਿ ਦਿੰਦਾ, ਤੂੰ ਚੁੱਪ ਕਰ ਜਾ, ਤੂੰ ਚੁੱਪ ਕਰ ਜਾ, ਤੇਰੀ ਗੁੱਤੜੀ ਘੁਮਾ ਦੇਣੀ ਆ ਮੈਂ।
ਕੋਈ ਗੱਲ ਨਹੀਂ, ਘੁਮਾਵੇ ਭਲਾ ਗੁੱਤੜੀ ਕਿੱਦਾਂ ਘੁਮਾਉਂਦਾ ਵਾ, ਹੈਂ? ਇਹਦੇ ਹੱਥ ਨਾ ਤੋੜ ਦੂੰਗੀ ਮੈਂ।
ਅਸੀਂ ਮੰਮੀ ਐਡੀ ਗੱਲ ਤੇ ਅਸੀਂ ਕਾਲੋ ਨੂੰ ਲਿਆਉਣਾ ਹੀ ਨਹੀਂ, ਜੋ ਮਰਜ਼ੀ ਹੋ ਜੇ।
ਨਹੀਂ ਉਹ ਮੇਰੀ ਜਾਂਦੀ ਜੁੱਤੀ, ਆਂਦਾ ਮੈਂ ਲੰਗਰ ਨਹੀਂ ਖਾਣਾ ਇਹ, ਹੈਂ? ਜਾ ਕੇ ਤੈਨੂੰ ਲੈ ਕੇ ਆਓ ਨਾ। ਮੈਂ ਉਹਨੂੰ ਲੈਣ ਜਾਊਂਗੀ? ਮੇਰਾ ਛਿੱਤਰ ਜਾਵੇ, ਮੈਂ ਤੇ ਕਦੀ ਵੀ ਨਾ ਜਾਵਾਂ। ਨਾਲੇ ਉਹ ਨੰਗਾਂ ਦੇ ਘਰ ਮੈਂ ਤੇ ਇੱਕ ਮਿੰਟ ਵਾਸਤੇ ਉੱਥੇ ਪੈਰ ਨਾ ਪਾਵਾਂ। ਮੈਨੂੰ ਤੇ ਐਡੇ ਬੁਰੇ ਲੱਗਦੇ ਆ ਵੀ ਗੱਲ ਨਹੀਂ ਕਰਨ ਵਾਲੀ। ਅਹੇ ਤੂੰ ਜਾ ਉੱਥੇ।
ਅਸੀਂ ਕਾਹਤੋਂ ਜਾਣਾ ਵਾ? ਅਸੀਂ ਛੱਡਣ ਗਏ ਹਾਂ ਜਿਹੜਾ ਅਸੀਂ ਲੈਣ ਜਾਣਾ ਉਹਨੂੰ?
ਚੰਗਾ ਸਗੋਂ।
ਅੱਜ ਤੋਂ ਬਾਅਦ ਮੰਮੀ ਮੈਨੂੰ ਕਹਿਣਾ ਨਹੀਂ ਵੀ ਸਨੀ ਨੂੰ ਕੁਛ ਦੇ ਕੇ ਆ। ਨਾ ਮੈਂ ਉਹਨੂੰ ਰੋਟੀ ਦੇਣੀ, ਨਾ ਮੈਂ ਉਹਨੂੰ ਚਾਹ ਪੁੱਛਣੀ ਆ, ਨਾ ਮੈਨੂੰ ਉਹ ਬੁਲਾਏ ਇੰਨਾ।
ਚੱਲ ਨਾ। ਓਹੋ, ਠੰਡੀ ਹੋ ਜਾ, ਨਾ ਪੁੱਛੀਂ। ਕਿੱਦਾਂ ਬੋਲਦੀ ਇਹ ਵੀ, ਤੂੰ ਕਿਹੜੀ ਘੱਟ ਵਾਂ?
ਬੋਲਦੀ ਨਹੀਂ ਤੇ ਹੋਰ ਫਿਰ ਗੁੱਸਾ ਨਹੀਂ ਲੱਗਦਾ ਕਿੱਦਾਂ ਬੋਲਿਆ ਮੈਨੂੰ?
ਹੁਣ ਉਹ ਸੜਿਆ ਪਿਆ ਈ ਉਹ, ਹੈਂ, ਵੀ ਉਹ ਚਲ ਗਈ ਆ ਤੇ ਵਿਆਹ ਰੱਖ ਕੇ ਬੈਠੇ ਆ। ਉਹਦਾ ਇਰਾਦਾ ਹੋਣਾ ਵਾ ਇੱਥੇ ਹੁੰਦੀ ਤੇ ਹਰ ਇੱਕ ਚੀਜ਼ ਦੀ ਪੁਣਛਣ ਕਰਦੀ, ਕੀ ਲਿਆਉਂਦੀਆਂ, ਕੀ ਕਰਦੀਆਂ। ਚੰਗਾ ਸਗੋਂ ਦਫਾ ਹੋਈ ਆ, ਹੁਣ ਸ਼ਾਪਿੰਗ ਕਰਾਂਗੇ ਆਰਾਮ ਦੇ ਨਾਲ।
ਚੰਗਾ ਮੰਮੀ, ਅਸੀਂ ਇਹਨੂੰ ਵਿਆਹ ਤੇ ਵੀ ਨਹੀਂ ਲਿਆਉਣਾ ਇੱਥੇ।
ਦਫਾ ਕਰ।
ਉੱਥੇ ਹੀ ਰਵੇ।
ਇਹਨੂੰ ਕਾਲੇ ਮੂੰਹ ਵਾਲੀ ਨੂੰ ਵਿਆਹ ਤੇ ਲਿਆ ਕੇ ਕੀ ਕਰਨਾ ਵਾ?
ਆਹੋ,
ਨਜ਼ਰਾਂ ਲਵਾਉਣੀਆਂ ਵਾ? ਦਫਾ ਹੋਈ ਰਹਿਣ ਦੇ ਜਿੱਥੇ ਹੋਈ ਆ।
ਲੋੜ ਹੀ ਨਹੀਂ ਸਾਨੂੰ ਉਹਨੂੰ ਬੁਲਾਉਣ ਦੀ, ਰਵੇ ਉੱਥੇ ਹੀ।
ਆਹੋ।
ਨਾਲੇ ਅੱਗੇ ਅੱਗੇ ਭੁੜਕਦੀ ਫਿਰਨਾ ਕਾਲਾ ਜਿਹਾ ਮੂੰਹ ਲੈ ਕੇ ਸਾਡੇ।
ਸਹੀ ਗੱਲ ਵਾ। ਨਾਲੇ ਨਾ ਇੱਕ ਮੇਰੀ ਗੱਲ ਸੁਣ, ਹੁਣ ਤੇਰਾ ਪੁੱਤ ਵਿਆਹ ਆ ਗਿਆ ਵਾ, ਠੀਕ ਆ ਨਾ? ਆਪਣਾ ਮੂਡ ਸਹੀ ਰੱਖਿਆ ਕਰ ਤੇ ਚਿਹਰਾ ਆਪਣਾ ਖੁਸ਼-ਖੁਸ਼ ਰੱਖਿਆ ਕਰ। ਐਵੇਂ ਤਿਊੜੀਆਂ ਪਾ ਕੇ ਤੇ ਬਹਿ ਰਹਿੰਦੀ ਆ ਸਾਰਾ ਦਿਨ। ਇਹਨੂੰ ਮੈਂ ਵੇਹਨੀ ਆ ਨਾ, ਕਿੱਦਾਂ ਕਰਦਾ ਭਲਾ ਗਾਂਹ ਤੋਂ ਤੈਨੂੰ ਗੱਲ ਕੋਈ, ਹੈਂ?
ਮੂਡ ਤੇ ਮੰਮੀ ਚੰਗਾ ਭਲਾ ਹੁੰਦਾ, ਸਵੇਰੇ ਸਵੇਰੇ ਹੀ ਖਰਾਬ ਕਰ ਦਿੰਦੇ ਆ।
ਇਹ ਸਾਰਾ ਸਿਆਪਾ ਉਹ ਕਾਲੀ ਦਾ ਵਾ, ਹੈਂ?
ਕਿੱਡੇ ਇਹਨੂੰ ਸਵੇਰੇ ਸਵੇਰੇ ਕਿਤੇ ਗੋਭੀ ਵਾਲੇ ਪਰੌਂਠੇ ਦਿੰਦੀ ਸੀ, ਆਲੂਆਂ ਵਾਲੇ ਦਿੰਦੀ ਸਗਾਤ ਨੂੰ। ਮੈਂ ਉਹ ਤੋਂ ਬਿਨਾਂ ਰੋਟੀ ਨਹੀਂ ਖਾਣੀ, ਤੁਸੀਂ ਲਿਆਓਗੇ ਤੇ ਰੋਟੀ ਖਾਣੀ। ਨਾ ਖਾ, ਦਫਾ ਹੋ।
ਰਹਿਣ ਦੇ, ਭੁੱਖਾ ਮਰ ਲੈਣ ਦੇ।
ਆਹੋ।
ਅਸੀਂ ਨਹੀਂ ਪੁੱਛਣਾ ਇਹਨੂੰ ਕੁਛ ਵੀ।
ਕਿੰਨੇ ਕੁ ਦਿਨ ਭੁੱਖਾ ਰਹੂਗਾ? ਇਹ ਵੀ ਚੱਲ ਜਾ ਸਹੁਰੇ ਡੰਡੀ ਡੋਰਾ ਲੈ ਕੇ ਬਹਿ ਰਵੇ ਉੱਥੇ ਜਾ ਕੇ।
ਆਹੋ, ਮਗਰੇ ਚੱਲ ਜੇ ਇਹ ਵੀ।
ਆਹੋ, ਉੱਥੇ ਕੀ ਆ? ਉੱਥੇ ਖਾਣਾ ਕੀ ਆ? ਕਾਲੀ ਚੱਲ ਤੇ ਗਈ ਆ ਨਾ, ਹੁਣ ਪਛਤਾਉਂਦੀ ਹੋਣੀ ਵੇਲੇ ਨੂੰ ਵੀ ਆਈ ਕਿਉਂ ਆ। ਠੀਕ ਆ ਨਾ, ਹੁਣ ਆਪ ਗਈ ਉਹ, ਆਪ ਨਹੀਂ ਸਕਦੀ।
ਆਪ ਨਹੀਂ।
ਤੇ ਹੁਣ ਇਹਨੂੰ ਆਂਦੀ ਹੋਣੀ ਫੋਨ ਕਰ ਕਰਕੇ ਵੀ ਆਪਣੀ ਮਾਂ ਨੂੰ ਕਹਿ ਮੈਨੂੰ ਲੈ ਕੇ ਜਾ।
ਲੈ ਕੇ ਜਾ।
ਤੇ ਮਾਂ ਐਡੀ ਕੱਚੀ ਆ, ਆਪਣਾ ਲੈਣ ਚੱਲ ਜਾਊਗੀ। ਇਹ ਆਪਣੇ ਆਪ ਨੂੰ ਸਮਝਦਾ ਹੀ ਕੀ ਆ? ਇਹਦੇ ਤੇ ਬੋਦਿਆਂ ਜਿਹਾਂ ਨੂੰ ਵਲ ਮੈਂ ਦਊਂਗੀ ਨਾ ਜਰਾ ਕੁ ਹੁਣ ਕੋਈ ਗੱਲ ਕਰੇ ਸੀ ਕਿੱਦਾਂ ਕਰਦਾ ਮੇਰੀ ਧੀ ਨੂੰ ਭਲਾ।
ਮੈਂ ਉਹਦੇ ਲਾਗੇ ਨਹੀਂ ਜਾਣਾ, ਜੋ ਮਰਜ਼ੀ ਕਵੇ ਹੁਣ, ਨਾ ਹੀ ਮੈਂ ਉਹਨੂੰ ਕੁਛ ਪੁੱਛਣਾ ਵਾ ਹੁਣ।
ਚੱਲ ਕੋਈ ਨੀ, ਉੱਠ ਤਾਂ, ਸਵੇਰ ਦੀ ਇੱਥੇ ਹੀ ਵੜੀ ਆ। ਆ ਜਾ ਇੱਧਰ, ਆ ਚੱਲੀਏ ਬਾਹਰ।
ਸ਼ਰਨ ਪੁੱਤ।
ਹਾਂਜੀ ਹਾਂਜੀ।
ਚਾਹ ਪੀ ਲੈ ਮੇਰੀ ਧੀ ਪਹਿਲਾਂ, ਹੈਂ।
ਕੀ ਪੀਣੀ ਆ ਚਾਹ ਜੀ?
ਕਿਉਂ?
ਜੀ ਜਿਹਾ ਨਹੀਂ ਕਰਨ ਡਿਆ।
ਏਦਾਂ ਨਹੀਂ ਕਰੀਦਾ ਹੁੰਦਾ। ਚਾਹ ਪੀ ਤੇ ਜੀ ਕਰਦਾ ਵਾ ਤੇ ਧੁੱਪ ਲੱਗੀ ਏ ਤੇ ਪਾਣੀ ਗਰਮ ਹੋ ਜਾਣਾ ਉਦੋਂ ਤੱਕ, ਤੇ ਨਹਾ ਲਾ ਮੇਰੀ ਧੀ, ਹੈਂ।
ਕੋਈ ਨਹੀਂ, ਨਹਾ ਲੈਨੀ ਆ ਮੰਮੀ।
ਏਦਾਂ ਦਾ ਮੂੰਹ ਨਾ ਬਣਾਇਆ ਕਰ, ਫਿਰ ਮੈਨੂੰ ਵੀ ਫਿਕਰ ਲੱਗ ਜਾਂਦਾ ਜਦੋਂ ਤੂੰ ਚੁੱਪ ਚੁੱਪ ਹੁੰਦੀ ਹੈ ਨਾ। ਪਤਾ ਨਹੀਂ ਹੁਣ ਤੈਨੂੰ ਪਤਾ ਤਾਂ ਹੈਗਾ ਹੀ ਹੈ ਕਿ ਮੈਂ ਤੇਰੀ ਮਾਂ ਵਾਂ, ਮੈਂ ਝੱਟ ਸਮਝ ਜਾਂਦੀ ਹਾਂ ਕਿ ਤੇਰੇ ਕੋਈ ਨਾ ਕੋਈ ਗੱਲ ਦਿਲ 'ਚ ਡਈ ਹੈ।
ਤੇ ਕੀ ਕਰਾਂ ਮੰਮੀ, ਹੁਣ ਤਾਂ ਮੈਨੂੰ ਤਾਂ ਹੈਗਾ ਸੀ ਵੀ ਚੱਲ ਵਿਆਹਿਆ ਵਾ ਤੁਸੀਂ ਤੇ ਚੱਲ ਤੁਹਾਡਾ ਭਾਰ ਹੌਲਾ ਹੋਇਆ ਵਾ, ਤੇ ਹੁਣ ਮੈਂ ਵੀ ਉੱਥੇ ਦੁਖੀ ਬਣੀ ਆ ਤੇ ਮੈਂ ਦੱਸ ਕੀ ਕਰਾਂ?
ਚੱਲ ਕੋਈ ਨਹੀਂ ਪੁੱਤ, ਉਹ ਤੁਹਾਨੂੰ ਵੀ ਪਤਾ ਵੀ ਤੂੰ ਦੁਖੀ ਹੈ, ਤੇਰਾ ਮਾਂ ਪਿਓ ਜਿੰਦਾ ਵਾ। ਤੂੰ ਕਿਸੇ ਗੱਲ ਦਾ ਫਿਕਰ ਨਾ ਕਰ, ਵੇਖੀ ਕੋਈ ਟਾਈਮ ਪਾ ਕੇ ਉਹਨਾਂ ਨੇ ਆਪੇ ਆ ਜਾਣਾ ਤੈਨੂੰ ਲੈਣ। ਚੰਗਾ ਮੇਰੀ ਧੀ, ਫਿਕਰ ਨਾ ਕਰਿਆ ਕਰ ਮੇਰਾ ਪੁੱਤ।
ਫਿਕਰ ਕੀ ਕਰਨੀ ਆ ਮੰਮੀ, ਹੁੰਦਾ ਕਈ ਵਾਰੀ ਮਨ ਚ ਆਉਂਦਾ ਵਾ ਵੀ ਚੱਲ ਮੇਰਾ ਕੋਈ ਭੈਣ ਭਰਾ ਹੁੰਦਾ ਤੇ ਮੈਂ ਚੱਲ ਉਹਨਾਂ ਨਾਲ ਹੀ ਕੋਈ ਗੱਲ ਗੁੱਲ ਕਰ ਲਿਆ ਕਰਦੀ। ਹੁਣ ਮੈਂ ਕੀ ਕਰਾਂ ਦੱਸਾਂ?
ਪੁੱਤ, ਬਾਰ-ਬਾਰ ਜਦੋਂ ਤੂੰ ਆਨੀ ਹੈ ਨਾ ਤੇ ਮੈਂ ਵੀ ਨਾ ਚੁੱਪ ਹੀ ਹੋ ਜਾਂਦੀ ਆ, ਰੋਗੀ ਭਰਿਆ ਜਾਂਦਾ। ਜੇ ਪੁੱਤ ਤੇਰੇ ਕਿਸਮਤ ਚੰਗੀ ਹੁੰਦੀ, ਤੇਰਾ ਕੋਈ ਭੈਣ ਭਰਾ ਹੁੰਦਾ। ਚੱਲ ਜੇ ਨਹੀਂ ਵੀ ਨਾ, ਅਸੀਂ ਤੇਰੇ ਮਾਂ ਪਿਓ ਦੇ ਥਾਂ ਤੇ ਵੀ ਤੇ ਤੇਰੇ ਭੈਣ ਭਰਾਵਾਂ ਦੇ ਥਾਂ ਤੇ ਵੀ, ਠੀਕ ਆ? ਤੂੰ ਫਿਕਰ ਨਾ ਕਰਿਆ ਕਰ। ਨਾਲੇ ਤੇਰੇ ਚਾਚੇ ਤਾਏ ਕਿੰਨਾ ਕਰਦੇ ਨੇ, ਮੰਨ ਲਾ ਸਾਨੂੰ ਕੁਛ ਹੋ ਜੇ, ਉਹਨਾਂ ਤੇ ਤੈਨੂੰ ਮਿੰਟ ਨਹੀਂ ਉੱਥੇ ਤੰਗ ਰਹਿਣ ਦੇਣਾ।
ਪਤਾ ਨਹੀਂ ਮੰਮੀ ਮੇਰੇ ਕਿਹੜੇ ਮਾੜੇ ਲੇਖ ਆ ਜਿਹੜੇ ਮੈਂ ਮਾੜਾ ਕਰਮ ਕੀਤਾ ਵਾ ਕੋਈ, ਜਿਹੜਾ ਮੇਰਾ ਹੋਣ ਅੱਗੇ ਆਉਣ ਡਿਆ ਵਾ।
ਪੁੱਤ, ਇਹ ਤੂੰ ਨਹੀਂ ਕੀਤਾ, ਇਹ ਆਪਾਂ ਕੀਤਾ ਵਾ। ਜੇ ਕਿਤੇ ਸਾਨੂੰ ਵੀ ਰੱਬ ਨੇ ਪੁੱਤ ਦਿੱਤਾ ਹੁੰਦਾ ਤੇ ਤੇਰੇ ਨਾਲ ਖਲੋਣ ਵਾਲਾ ਕੋਈ ਹੁੰਦਾ ਤੇ ਤੂੰ ਤੇ ਦੂਣੀ ਹੋਈ ਫਿਰਨਾ ਸੀ ਪੁੱਤ।
ਪਰ ਮੰਮੀ ਮੈਨੂੰ ਹੋਰ ਜ਼ਿਆਦਾ ਕੋਈ ਫਿਕਰ ਨਹੀਂ, ਮੈਨੂੰ ਬਸ ਆਪਣੀ ਕੁੜੀ ਦਾ ਵਾ, ਉੱਥੇ ਉਹਨੂੰ ਨਾ ਮਾਰਦੇ ਕੁੱਟਦੇ ਹੋਣ। ਸਨੀ ਨੇ ਤੇ ਡੈਡੀ ਨੇ ਤਾਂ ਚੱਲ ਕੀ ਕਹਿਣਾ ਵਾ, ਉਹ ਤੇ ਉਹਦਾ ਕਰਦੇ ਜ਼ਿਆਦਾ, ਪਰ ਬਾਕੀਆਂ ਨੇ ਪਤਾ ਨਹੀਂ ਹੁਣ ਕਿੱਦਾਂ ਉਹਨੂੰ ਰੱਖਣਾ ਵਾ। ਹੁਣ ਪਤਾ ਨਹੀਂ ਟਾਈਮ ਨਾਲ ਸਕੂਲ ਜਾਂਦੀ ਵੀ ਹੋਣੀ ਆ ਕਿ ਨਹੀਂ।
ਵੇਖ ਲੈ ਜੇ ਤੇਰਾ ਜੀ ਕਰਦਾ, ਪਤਾ ਤਾਂ ਤੈਨੂੰ ਹੈਗਾ ਹੀ ਹੈ, ਤੇ ਡੈਡੀ ਆਪਣੇ ਦੇ ਨਾਲ ਜਾ ਕੇ ਤੇ ਕਿਤੇ ਸਕੂਲੇ ਉਹਨੂੰ ਮਿਲਿਆ ਨਹੀਂ।
ਨਹੀਂ ਨਹੀਂ ਮੰਮੀ, ਐਵੇਂ ਸਕੂਲੇ ਮਿਲਣ ਗਈ ਤੇ ਉੱਤੇ ਕੋਈ ਗਲਤ ਅਸਰ ਪਊਗਾ।
ਹਾਂ।
ਹਨਾ, ਮਨ 'ਚ ਕੋਈ ਮਾੜਾ ਨਾ ਸੋਚੇ। ਏਦਾਂ ਨਹੀਂ ਜਾਣਾ ਹੈਗਾ।
ਆਹੋ ਇਹ ਤੇ ਪੁੱਤ ਹੈ। ਹਾਂ।
ਇੱਕ ਇਰਾਦਾ ਵਾ ਵੀ ਉਹ ਕੁੜੀ ਨੂੰ ਵੀ ਕਿਤੇ ਮੈਂ ਆਪਣੇ ਕੋਲ ਲੈ ਆਵਾਂ, ਪਰ ਫੇਰ ਮਨ 'ਚ ਸੋਚਣੀ ਜੇ ਮੈਂ ਉਹਨੂੰ ਵੀ ਲੈ ਆਂਦਾ ਨਾ, ਮੈਂ ਤਾਂ ਜੜੋਂ ਹੀ ਪੁੱਟੀ ਜਾਣਾ ਉੱਥੋਂ।
ਚੱਲ ਕੋਈ ਨਹੀਂ ਪੁੱਤ, ਤੇਰਾ ਜੀ ਕਰਦਾ ਤੇ ਤੂੰ ਸ਼ਨੀ ਨਾਲ ਗੱਲ ਕਰਕੇ ਵੇਖ ਲਈ, ਕੁੜੀ ਦੀ ਰਾਜੀ ਬਾਜੀ ਪੁੱਛ ਲਈ।
ਨਹੀਂ ਮੰਮੀ, ਮੈਂ ਨਹੀਂ ਫੋਨ ਲਾਉਣਾ ਉਹਨੂੰ। ਉਹਨੇ ਕਿਹੜਾ ਲਾਇਆ ਵਾ, ਤੇ ਐਵੇਂ ਗੱਲ ਕਰਦਿਆਂ ਮੇਰੇ ਮੂੰਹ 'ਚ ਕੋਈ ਮਾੜੀ ਚੰਗੀ ਨਿਕਲ ਗਈ ਤੇ।
ਤੇ ਚੱਲ ਵੇਖ ਲੈ, ਨਹੀਂ ਤਾਂ ਅਸੀਂ ਜਾ ਕੇ ਲੈ ਆਉਂਦੇ ਕੁੜੀ ਨੂੰ।
ਨਹੀਂ ਮੰਮੀ, ਜੇ ਤੁਸੀਂ ਕੁੜੀ ਲੈਣ ਤੀ ਨਾ, ਉਹਦੀ ਮਾਂ ਨੇ ਤੇ ਮਿੰਟ ਨਹੀਂ ਲਾਉਣਾ, ਉਹਨੂੰ ਗੱਲਾਂ ਚ ਲਾ ਲੋਗੇ ਤੇ ਉਹਦਾ ਹੋਰ ਵਿਆਹ ਕਰਾ ਦੇਣਾ ਵਾ।
ਇਦਾਂ ਦੀ ਆ?
ਉਹ ਤੇ ਹੈਗੀ ਹੈਗੀ ਤੇ ਇਹ ਵੀ ਲਾਈ ਲੱਗ ਹੈਗਾ ਵਾ।
ਜੇ ਲਾਈ ਲੱਗੀ ਆ ਤੇ ਪੁੱਤ ਨਹੀਂ ਤੇ ਆਪ ਹੀ ਹੁਣ ਤੈਨੂੰ ਫੋਨ ਲਾਉਂਦਾ, ਕੋਈ ਜ਼ਰੂਰੀ ਤੇ ਨਹੀਂ ਵੀ 24 ਘੰਟੇ ਉਹ ਮਾਂ ਨਾਲ ਹੀ ਵੱਜਾ ਵਾ, ਇਹਦੇ ਇੱਧਰ ਉੱਧਰ ਹੁੰਦਾ ਹੀ ਹੋਊਗਾ। ਕਿਤੇ ਫੋਨ ਨਹੀਂ ਕੀਤਾ, ਮੇਰੇ ਤੇ ਆਪਣੇ ਦਿਲ ਚ ਆਉਣੀ, ਮੈਂ ਤੇ ਤੈਨੂੰ ਦੱਸਣ ਨਹੀਂ ਡਈ ਵੀ ਸ਼ਦਾਈਆ, ਤੂੰ ਤਾਂ ਫੋਨ ਲਾ, ਤੂੰ ਕਿਹੜੀ ਕੋਈ ਮਾੜੀ ਚੰਗੀ ਗੱਲ ਕੀਤੀ?
ਕੀ ਪਤਾ ਹੁਣ ਮੰਮੀ। ਮੰਮੀ ਹੁਣ ਛੱਡੋ ਪਰੇ, ਜੋ ਹੁਣ ਰੱਬ ਨੇ ਲੇਖਾਂ 'ਚ ਲਿਖਿਆ ਵਾ ਭੋਗਣਾ ਤੇ ਪੈਣਾ ਹੀ ਆ।
ਚੱਲ ਪੁੱਤ, ਪਰਮਾਤਮਾ ਤੇ ਡੋਰੀਆਂ ਸੁੱਟ ਦੇ, ਸਾਰਾ ਕੁਛ ਉਹਨੇ ਠੀਕ ਕਰ ਦੇਣਾ। ਤੇ ਜਾ ਮੇਰੀ ਧੀ, ਪਹਿਲਾਂ ਚਾਹ ਪੀ ਲਾ ਤੇ ਫੇਰ ਨਹਾ ਧੋ ਲਈ ਹੈਂ। ਤੇ ਘੜੀ ਧੁੱਪੇ ਪਿਆ ਕਰ ਲੰਮੇ, ਅੰਦਰ ਵੜੀ ਰਹਿਨੀ ਆ, ਕੱਲੀ ਸੋਚਦੀ ਰਹਿਨੀ ਆ, ਬਿਮਾਰ ਹੋ ਜਾਏਗੀ।
ਕੋਈ ਨਾ।
ਪੁੱਤ ਸਾਡਾ ਤੇ ਆਸਰਾ ਹੀ ਕੱਲੀ ਇੱਕ ਤੂੰ ਆ।
ਮੇਰਾ ਨਹੀਂ ਮੰਮੀ ਬਾਹਰ ਨਿਕਲਣ ਜੀ ਕਰਦਾ, ਮੈਂ ਕੀ ਕਰਾਂ।
ਤੇ ਚਾਹ ਪੀ ਪਹਿਲਾਂ, ਛੱਡ ਸਾਰੇ ਕੰਮ ਵੱਲ।
ਪਾਪਾ, ਮੰਮਾ ਕਿੱਥੇ ਗਏ ਆ?
ਪੁੱਤ, ਮੰਮਾ ਤੇਰੇ ਨਾਨਕੇ ਗਏ ਆ।
ਮੈਂ ਵੀ ਜਾਣਾ ਨਾਲ।
ਤੂੰ ਪੁੱਤ ਫਿਰ ਸਕੂਲੇ ਨਹੀਂ ਜਾਣਾ?
ਚਾਹੇ ਮੈਨੂੰ ਲੈ ਕੇ ਜਾਓ, ਚਾਹੇ ਮੰਮਾ ਨੂੰ ਬੁਲਾਓ।
ਮੰਮਾ ਨੇ ਆ ਜਾਣਾ ਵਾ, ਤੇ ਤੈਨੂੰ ਤਾਂ ਤਾਂ ਨਹੀਂ ਖੜਿਆ ਵੀ ਤੂੰ ਸਕੂਲੇ ਜਾਣਾ ਸੀ, ਫਿਰ ਛੁੱਟੀਆਂ ਹੋਣੀਆਂ ਨਾ ਸਕੂਲੋਂ।
ਨਹੀਂ, ਮੈਂ ਜਾਣਾ।
ਨਹੀਂ, ਆ ਜਾਣਾ ਮੰਮਾ ਨੇ। ਉਹ ਤੇਰੀ ਮਾਮੀ ਨਾਨੀ ਮੰਮਾ ਨਹੀਂ ਨਾ ਠੀਕ, ਤਾਂ ਕਰਕੇ ਮੰਮਾ ਗਏ ਆ, ਤੇ ਆ ਜਾਣਾ ਵਾ, ਕੋਈ ਗੱਲ ਨਹੀਂ।
ਪਾਪਾ, ਦਾਦੀ ਨੇ ਮੰਮਾ ਨੂੰ ਕੁਛ ਕਿਹਾ ਹੋਣਾ, ਨਹੀਂ ਤੇ ਮੰਮਾ ਨੇ ਮੈਨੂੰ ਨਾਲ ਲੈ ਕੇ ਜਾਣਾ।
ਨਹੀਂ ਪੁੱਤ, ਦਾਦੀ ਨੇ ਨਹੀਂ ਕੁਛ ਕਿਹਾ, ਉਦਾਂ ਹੀ ਗਈ ਹੈ ਮੰਮਾ ਤੇਰੀ, ਤੇ ਆ ਜਾਣਾ ਵਾ, ਕੋਈ ਨਹੀਂ, ਮੈਂ ਲੈ ਆਉਂਗਾ।
ਹੁਣੇ ਲੈ ਕੇ ਆਓ।
ਨਹੀਂ, ਹੁਣ ਤੇ ਪੁੱਤ ਹਨੇਰਾ ਹੋਣ ਵਾਲਾ ਵਾ, ਤੇ ਮੈਂ ਸਵੇਰੇ ਲੈ ਆਉਂਗਾ, ਚੰਗਾ? ਆਹੋ।
ਪਾਪਾ, ਮੈਨੂੰ 10 ਰੁਪਏ ਦਿਓ।
ਕੀ ਕਰਨੇ 10 ਰੁਪਏ?
ਮੈਂ ਚੀਜ਼ੀ ਲੈਣੀ।
ਪੁੱਤ, ਹੱਟੀ ਦੀ ਚੀਜ਼ੀ ਨਹੀਂ ਖਾਈਦੀ, ਤੈਨੂੰ ਪਤਾ ਨਾ ਫਿਰ ਤੂੰ ਬਿਮਾਰ ਹੋ ਜਾਨੀ ਆ।
ਨਹੀਂ, ਚਾਹੇ ਮੈਨੂੰ ਮੰਮਾ ਕੋਲ ਛੱਡ ਗਿਆ, ਚਾਹੇ 10 ਰੁਪਏ ਦੋ, ਨਹੀਂ ਤੇ ਮੈਂ ਰੋ ਪੈਣਾ।
ਨਹੀਂ ਰੋਈ ਨਾ, ਤੂੰ ਏਦਾਂ ਕਰ, ਚੱਲ ਮੈਂ ਚੱਲਣਾ ਤੇਰੇ ਨਾਲ। ਹੈਂ?
ਨਹੀਂ, ਮੈਂ ਕੱਲਾ ਜਾਣਾ।
ਨਹੀਂ ਪੁੱਤ, ਕੱਲੀ ਨੇ ਨਹੀਂ ਜਾਣਾ, ਸੜਕ ਪਤਾ ਨਾ ਕਿੰਨੇ ਵਗਦੀ ਆ।
ਮੈਂ ਸਾਈਡ ਤੇ ਹੋ ਕੇ ਚੱਲ ਜੂੰਗੀ।
ਤੇ ਚੱਲ ਫਿਰ ਸਾਈਡ ਤੇ ਹੋ ਕੇ ਜਾਵੀਂ, ਤੇ ਚੱਲ ਮੈਂ ਆ ਗਿਆ, ਪੈਸੇ ਦਿੰਦਾ ਤੈਨੂੰ। ਹੁਣ ਨਿਆਣੇ ਤੇ ਕੀ ਅਸਰ ਪੈਣਾ ਵਾ, ਇਹਨਾਂ ਦਾ ਰੋਜ਼ ਦਾ ਕਪੱਤ ਰਹਿੰਦਾ ਵਾ, ਤੇ ਹੁਣ ਸਿਆਣੀ ਹੋਣ ਡਈ ਆ ਕੁੜੀ ਵੀ, ਇਹਨਾਂ ਨੂੰ ਸਮਝ ਹੀ ਨਹੀਂ ਗੀ, ਪਰ ਮੰਮੀ ਵੀ ਉਹੋ ਜਿਹੀ ਆ।
ਹਾਏ ਹਾਏ, ਠੰਡ ਵੇਖ ਕਿੰਨੀ ਆ, ਹੈਂ, ਦਿਨੋਂ ਦਿਨ ਵੱਧਦੀ ਜਾਣ ਡਈ ਆ।
ਤਾਂ ਹੀ ਮੰਮੀ ਧੁੱਪੇ ਮੰਜੀ ਡਾਹੀ ਆਪਾਂ।
ਧੁੱਪੇ ਤੇ ਡਾਹੀ ਆ, ਗਾਂਹ ਧੁੰਦਾਂ ਵੀ ਪੈਣੀਆਂ ਵਾ। ਹਾਏ ਹਾਏ, ਆ ਕੁੜੀ ਸਕੂਲ ਨਹੀਂ ਗਈ ਅੱਜ? ਨੀ ਰੋਜ਼, ਇੱਧਰ ਆ।
ਇਹ ਕਾਹਤੋਂ ਨੀ ਮੰਮੀ ਗਈ?
ਪੁੱਛਦੀ ਆ ਮੈਂ ਤਾਂ, ਤੇਰੀ ਰੋਟੀ ਪਕਾ ਕੇ ਟਿਫਨ 'ਚ ਪਾਈ ਆ। ਤਿਆਰ ਤਾਂ ਹੁਣ ਇਹਦੇ ਪਿਓ ਨੇ ਕਰਨਾ ਸੀ। ਤੇ ਮੈਨੂੰ ਇੱਕ ਗੱਲ ਦੱਸ, ਫੀਸਾਂ ਤੇਰੀਆਂ ਇੰਨੀਆਂ ਦੇਈ ਦੀਆਂ ਤੇਰੀਆਂ, ਤੇ ਸਕੂਲੇ ਕਿਉਂ ਨਹੀਂ ਗਈ?
ਮੈਨੂੰ ਪਾਪਾ ਨੇ ਛੁੱਟੀ ਕਰਾਈ।
ਪਾਪਾ ਨੇ ਕੀ ਆਂਦਾ ਪਾਪਾ ਤੇਰਾ? ਬੋਲ ਹੁਣ। ਆ ਵੇਖ ਲੈ ਪਾਪਾ ਦਾ ਹਾਲ ਹੈ, ਛੁੱਟੀ ਕਰਾ ਕੇ ਬਹਿ ਗਿਆ ਵਾ, ਅੰਦਰ ਥੱਬਿਆਂ ਨਾਲ ਫੀਸਾਂ ਜਾਣ ਡੀਆਂ ਵਾ।
ਤੇ ਤੂੰ ਨਹੀਂ ਕਹਿ ਸਕਦੀ ਵੀ ਮੈਂ ਸਕੂਲੇ ਜਾਣਾ ਵਾ? ਹੈਂ, ਓਦਾਂ ਤੇ ਬੜਾ ਕਹਿੰਨੀ ਆ ਪੜ੍ਹਨਾ ਵਾ ਪੜ੍ਹਨਾ ਵਾ।
ਇਹਦੇ ਮਾਰਾ ਪਿਓ ਨੂੰ ਆਵਾਜ਼, ਉਹਦੀ ਖਬਰ ਲੈਣੀ ਆ।
ਮਾਰ। ਪੁੱਛ ਭਲਾ, ਮੈਂ ਤੈਨੂੰ ਨਹੀਂ ਬੁਲਾਉਣਾ।
ਵੇ ਸਨੀ, ਸਨੀ, ਅਰੇ ਕਿੱਥੇ ਦਫਾ ਹੋਇਆ? ਇੱਧਰ ਆ, ਮੇਰੀ ਗੱਲ ਸੁਣ।
ਜਾਣ ਕੇ ਨਹੀਂ ਆਉਣ ਡਿਆ।
ਆ ਗਿਆ, ਸੰਗ ਕਿਉਂ ਪਾੜੀ ਜਾਨੀ ਆ?
ਗਾਂਹ ਆ, ਤੈਨੂੰ ਬੋਲਣ ਦੀ ਅਕਲ ਦਵਾਂ, ਜਿਹੜਾ ਚੇਤਾ ਭੁੱਲਦਾ ਜਾਂਦਾ ਨਾ ਤੈਨੂੰ ਵੀ ਮੇਰੀ ਮਾਂ ਵਾ, ਬੋਲਣਾ ਕਿੱਦਾਂ ਵਾ। ਆ ਜਾ, ਆ ਜਾ।
ਹਾਂਜੀ, ਦੱਸੋ।
ਉਸੇ ਟਿਊਨ 'ਚ ਬੋਲ ਜਿੱਦਾਂ ਅੱਗੇ ਕਹਿਣ ਡਏ ਨਾ ਕਿ ਸੰਗ ਪਾਣ ਡਈ ਆ।
ਉਹ ਆਵਾਜ਼ ਮਾਰੀ ਆ ਮੈਨੂੰ, ਦੱਸੋ ਕੀ ਕੰਮ ਆ?
ਕੰਮ ਦੱਸਾਂ ਤੈਨੂੰ ਵੱਡੇ ਨੂੰ, ਬੋਲਣ ਦੀ ਅਕਲ ਸਿੱਖ ਲੈ, ਮਾਂ ਵਾ ਤੇਰੀ ਮੈਂ।
ਹੁਣ ਆਵਾਜ਼ ਲੜਨ ਵਾਸਤੇ ਮਾਰੀ ਆ?
ਆਹੋ, ਲੜ ਲਈ ਮਾਰੀ ਆ। ਇਹ ਦੱਸ ਮੈਨੂੰ, ਕੁੜੀ ਕਿਉਂ ਨੀ ਘੱਲੀ ਸਕੂਲੇ?
ਕੁੜੀ ਨਹੀਂ ਮੇਰੇ ਕੋਲ ਤਿਆਰ ਹੋਣ ਡਈ ਤੇ ਨਾਲੇ ਉਹ ਰੋਣ ਡਈ ਆ, ਕਹਿਣ ਡਈ ਮੈਂ ਮੰਮੀ ਕੋਲ ਜਾਣਾ ਵਾ।
ਉਹ ਤੇ ਨਹੀਂ ਰੋਣ ਡਈ, ਤੂੰ ਰੋਣ ਡਿਆ ਵਾ ਹਨਾ?
ਉਹ ਮੈਂ ਤਿਆਰ ਕਰਨੀ, ਨਾਲੇ ਮੇਰੇ ਕੋਲ ਹੁੰਦੀ ਆ ਉਹ।
ਵੇ ਅੱਗੇ ਰੋਜ਼ ਤੂੰ ਤਿਆਰ ਕਰਦਾ ਵਾ, ਅੱਗੇ ਉਹ ਕਾਲੀ ਤਿਆਰ ਕਰਦੀ ਸੀ, ਮੈਨੂੰ ਸਾਰਾ ਪਤਾ ਵਾ।
ਹੋਰ ਤੁਸੀਂ ਕਰਦੇ ਸੀ?
ਮੈਂ ਕਰਦੀ ਸੀਗੀ।
ਉਹੀ ਕਰਦੀ, ਹੋਰ ਕੌਣ ਕਰਦਾ ਸੀਗਾ?
ਬੜਾ ਕਰਦੀ ਸੀ ਉਹ।
ਵੇ ਝੂਠ ਬੋਲੀ ਜਾਂਦਾ, ਆਪ ਤਿਆਰ ਕਰਦਾ ਵਾ।
ਨਹੀਂ, ਤੂੰ ਚੁੱਪ ਕਰ ਜਾ। ਨੀ ਤੂੰ ਨਾ ਬੋਲਿਆ ਕਰ ਵਿੱਚ, 24 ਘੰਟੇ ਇੱਥੇ ਬੈਠੀ ਚੁਗਲੀਆਂ ਕਰਦੀ ਰਹਿੰਦੀ, ਮਾਰ ਕੇ ਕੰਨ ਤੇ ਚਪੇੜ ਤੇਰੇ ਮੈਂ।
ਮੈਂ ਕਾਹਤੋਂ ਚੁੱਪ ਕਰ ਜਾ?
ਤੂੰ ਮਾਰ ਕੰਨ ਤੇ ਚਪੇੜ, ਤੇਰੇ ਮੈਂ ਹੱਥ ਨਾ ਵੱਢੂੰਗੀ, ਚਪੇੜਾਂ ਮਾਰਦਾ ਫਿਰਦਾ ਵਾ।
ਵੇਖ ਲਾ।
ਇਹਨੂੰ ਲਾਗੇ ਬਾਹਰ ਸੁੱਟੋ ਇਹਨੂੰ।
ਤੈਨੂੰ ਤੇ ਓਦਾਂ ਵੀ ਬੋਲਣ ਦੀ ਅਕਲ ਹੈਨੀ ਆ।
ਬਿਠਾ ਲਈ ਉਹ, ਲਾ ਲਾ ਜ਼ੋਰ, ਇਹਦੀ ਕਾਹਦੀ ਭੀੜ ਆ ਤੈਨੂੰ ਹੈ?
ਕੋਈ ਨਹੀਂ, ਜਿੱਦਾਂ ਦੇ ਤੁਸੀਂ ਕੰਮ ਇਹਨੂੰ ਸਿਖਾਉਣ ਡਏ ਹੋ, ਮੇਰੇ ਨਾਲ ਤਾਂ ਸਾਰੀ ਉਮਰ ਇੱਥੇ ਹੀ ਬੈਠੀ ਰਹਿਣਾ ਇਹਨਾਂ।
ਤੇ ਤੇਰੀ ਵੀ ਹੈਗੀ ਆ ਗਾੜੀ, ਤੇਰੀ ਵੀ ਬਹਿ ਰਹਿਣੀ ਵੇਖੀ ਇੱਥੇ ਹੀ।
ਆਹੋ। ਇਹ ਠੀਕ ਹੀ ਆ ਤੁਹਾਡੇ ਨਾਲੋਂ।
ਆਹ ਠੀਕ ਵਾ, ਕੋਈ ਨਹੀਂ, ਗਾਂਹ ਪਤਾ ਲੱਗ ਜੂਗਾ।
ਆਹੋ, ਉਹ ਪੁੱਠੀਆਂ ਪੁੱਠੀਆਂ ਮੱਤਾਂ ਨਹੀਂ ਨਾ ਇਹਨੂੰ ਦਿੰਦੀ ਰਹੀ ਉਹ, ਤੁਸੀਂ ਇਹਨੂੰ ਸਿੱਧੀ ਕਿਹੜੀ ਦਿੱਤੀ ਆ?
ਦਿੰਦੀ ਨਹੀਂ ਮੱਤਾਂ। ਵੇ ਜ਼ੁਬਾਨ ਸੰਭਾਲ ਕੇ ਬੋਲ, ਜਿਹੜੀ ਗੱਲ ਕੀਤੀ ਆ ਨਾ ਉਹਦਾ ਜਵਾਬ ਦੇ।
ਮੈਂ ਨਹੀਂ ਘਲਾਉਣੀ ਸਕੂਲੇ, ਜਦੋਂ ਆਊਗੀ ਤਾਂ ਫੇਰ ਹੀ ਘਲਾਉਣੀ ਆ, ਨਾਲੇ ਤੁਸੀਂ ਲੈ ਕੇ ਆਓਗੇ ਤਾਂ ਫੇਰ ਹੀ ਜਾਊਗੀ ਸਕੂਲੇ।
ਕਿਉਂ ਨਹੀਂ ਕਰਾਉਣੀ? ਵੇ ਮੇਰੀ ਜਾਂਦੀ ਜੁੱਤੀ, ਮੈਂ ਤਾਂ ਕਦੀ ਨਾ ਜਾਵਾਂ ਲੈਣ ਉਹਨੂੰ, ਠੀਕ ਆ ਨਾ?
ਤੇ ਫਿਰ ਤੁਰੀ ਫਿਰਦੀ ਵੇਖੋ ਇਹਨੂੰ, ਮੈਨੂੰ ਨੀ ਆਵਾਜ਼ ਮਾਰ ਕੇ ਕਹਿਣਾ ਵੀ ਸਕੂਲੇ ਨਹੀਂ ਘਲਾਈ, ਉਹ ਨਹੀਂ ਘਲਾਈ।
ਏਦਾਂ ਕਰ, ਇਹਦੇ ਕੱਪੜੇ ਪਾ ਤੇ ਛੱਡ ਆ ਉੱਥੇ ਹੀ, ਨਾਲੇ ਨਾਨਾ ਇਹਦਾ ਦਊਗਾ ਫੀਸਾਂ ਤੇ ਨਾਲੇ ਲੱਗੂਗੀ ਲੋ ਉਹਨੂੰ।
ਆਹੋ। ਤੁਸੀਂ ਤਾਂ ਦੇ ਦੇ ਅੱਕ ਗਏ ਹੋ ਨਾ।
ਤੇ ਅਸੀਂ ਦੇਣ ਡਏ ਆ, ਹੋਰ ਉਹ ਦੇਣ ਡਏ ਨੰਗ।
ਉਹਨੂੰ ਤੁਸੀਂ ਘਲਾਇਆ ਵਾ ਤੇ ਤੁਸੀਂ ਲੈ ਕੇ ਆਓ ਉਹਨੂੰ।
ਵੇ ਮੈਂ ਨਹੀਂ ਜਾਂਦੀ, ਠੀਕ ਆ ਨਾ? ਜੇ ਉਹਦੀ ਜਿੱਦ ਵਾ ਨਾ, ਤੇਰੀ ਜਿੱਦ ਆ, ਤੇ ਤੈਨੂੰ ਆਪਣੀ ਮਾਂ ਦੀ ਜਿੱਦ ਦਾ ਚੰਗਾ ਭਲਾ ਪਤਾ ਵਾ।
ਤੇ ਫਿਰ ਤੁਹਾਨੂੰ ਮੇਰੀ ਵੀ ਜਿੱਦ ਦਾ ਪਤਾ ਵਾ।
ਕੋਈ ਨਹੀਂ, ਕਰੀ ਜਾ, ਮੇਰਾ ਕੀ ਵਿਗਾੜੇਗਾ?
ਆਹੋ, ਤੇ ਕੋਈ ਗੱਲ ਨਹੀਂ, ਫਿਰ ਰਹਿਣ ਦੇ ਇਹਨੂੰ, ਘੁੰਮਦੀ ਰਹਿਣ ਦੋ।
ਲੈ, ਇਹਨਾਂ ਦੀ ਲੜਾਈ ਨਹੀਂ ਉਹ ਮੁੱਕਦੀ, ਪਤਾ ਨਹੀਂ ਕੀ ਕਰਨਾ ਈ ਇਹਨਾਂ ਨੇ। ਛੱਡ ਮਣਾ, ਜੇ ਸਣੀ ਦੀ ਗੱਲ ਕੀਤੀ ਤੇ ਮੰਮੀ ਨੇ ਔਖਿਆ ਹੋਣਾ, ਜੇ ਮੰਮੀ ਵੱਲ ਦੀ ਕੀਤੀ ਤੇ ਸਣੀ ਨੇ ਡੈ ਪੈਣਾ। ਮੋੜ ਚੱਲ ਮੋਟਰ ਤੇ ਘੜੀ ਟਾਈਮ ਪਾਸ ਕਰ ਆਉਂਦੇ ਆ।
ਰਹਿਣ ਦੇ ਫਿਰਦੀ ਇਹਨੂੰ, ਮੈਨੂੰ ਕੀ। ਤੇ ਜੇ ਕੱਲ ਨੂੰ ਹੋ ਗਈ ਨਾ ਫੇਲ ਤੇ ਬੋਬੇ ਹੈ ਨਹੀਂ ਘੜੀ ਘੜੀ ਦੇਣ ਵਾਸਤੇ, ਠੀਕ ਆ ਨਾ? ਉੱਥੇ ਛੱਡਿਆ।
ਬੋਬੇ ਲਾਉਣੇ ਤੇ ਮੇਰੀ ਗੱਲ ਸੁਣੋ, ਤੁਸੀਂ ਮੇਰਾ ਦੋ ਪੈਲੀ ਪੁਲੀ ਜਿਹੜੀ ਮੇਰੇ ਨਾਂ ਹੁੰਦੀ ਤੇ ਮੈਨੂੰ ਅੱਡ ਕਰੋ।
ਅੱਛਾ, ਤੇਰੇ ਸਿਰ ਵਿੱਚ 100 ਛਿੱਤਰ, ਠੀਕ ਆ ਨਾ?
ਆਹੋ। ਆਹਾਂ।
ਪੈਲੀ ਲੱਭਦਾ ਫਿਰਦਾ ਵਾ, ਮੂੰਹ ਧੋ ਜਾ ਕੇ ਆਪਣਾ ਕਿਤੇ।
ਕੋਈ ਨਹੀਂ, ਉਹ ਮੈਂ ਲੈ ਲੂੰਗਾ ਫਿਰ।
ਕਿੱਦਾਂ ਲੈ ਲੇਗਾ ਵੇ ਤੂੰ?
ਉਹ ਤਾਂ ਦੱਸ ਦੂੰ ਮੈਂ ਕਿੱਦਾਂ ਲੈ ਲੂੰਗਾ।
ਮੈਂ ਆਪਣੀ ਧੀ ਦਾ ਕਰਨਾ ਵਿਆਹ, ਠੀਕ ਆ ਨਾ?
ਹੈਂ?
ਪੈਲੀ ਲੱਭਦਾ ਫਿਰਦਾ ਵਾ।
ਇਹਦੇ ਕਰਕੇ ਕਹਿਣ ਡਿਆ, ਜਿਹਨੇ ਮੇਰਾ ਘਰ ਉਜਾੜਤਾ, ਇਹਦੇ ਕਰਕੇ ਕਹਿਣ ਡਿਆ ਵੀ ਪੈਲੀ ਨਹੀਂ ਦੇਣੀ।
ਮੈਂ ਤੇਰਾ ਘਰ ਉਜਾੜਿਆ ਵਾ?
ਉਹਨੇ ਜਾੜਿਆ।
ਬਸ ਨਹੀਂ, ਤੂੰ ਵੀ ਨਹੀਂ।
ਵੇਖ ਮੰਮੀ, ਇਹ ਦੋਨੋਂ ਹਰੇ ਹੀ ਬਦਦੁਆ ਦਿੰਦੇ ਰਹਿੰਦੇ ਸਾਰੀ ਦਿਹਾੜੀ।
ਆਹੋ। ਬਦਦੁਆ ਕੀ, ਤੇਰੇ ਕੰਮ ਹੀ ਇਦਾਂ ਦੇ ਆ।
ਕੰਮ ਹੀ ਏਦਾਂ, ਮੇਰੇ ਕਰਕੇ ਨਹੀਂ ਗਈ ਉਹ, ਆਪਣੇ ਆਪ ਕਰਤੱਬੀ ਗਈ ਆ।
ਹਾਂ, ਕੋਈ ਨੀ, ਤੂੰ ਮੈਂ ਵੇਖੂੰ ਕਿੰਨਾ ਕੁ ਚਿਰ ਟਿਕਦੀ ਆ ਉੱਥੇ।
ਆ ਜਾ ਕੰਮ ਕਰ ਜਾ ਕੇ ਆਪਣਾ।
ਤੂੰ ਤਾਂ ਜੁੱਤੀਆਂ ਹੀ ਖਾ ਖਾ ਆਇਆ ਕਰਨਾ ਉੱਥੋਂ।
ਜੁੱਤੀਆਂ।
ਵੇਖਾਂ ਜ਼ਬਾਨ ਕਿੱਦਾਂ ਚੱਲਦੀ ਆ, ਕੋਲੇ ਰੱਖੇ
ਆਹੋ, ਤੂੰ ਵੱਡੀ,
ਤੂੰ ਆਪਣੀ ਨੂੰ ਜੁੱਤੀਆਂ ਮਾਰਦਾ ਵਾ?
ਤੇਰੀ ਜ਼ਬਾਨ ਤੇ।
ਤੂੰ ਮੇਰੀ ਗੱਲ ਸੁਣਨੀ, ਤੂੰ ਇਹਨਾਂ ਦੇ ਲਾਗੇ ਨਹੀਂ ਆਉਣਾ। ਤੈਨੂੰ ਆਵਾਜ਼ਾਂ ਮਾਰਨ ਤੇ ਤਾਂ ਵੀ ਨਹੀਂ ਉਹਨਾਂ ਦੇ ਲਾਗੇ। ਚੱਲ।
ਲੈ ਜਾ, ਲੈ ਜਾ।
ਲੈ ਜਾ।
ਕੋਈ ਨਹੀਂ, ਮੈਂ ਤੈਨੂੰ ਛੱਡ ਆਊਂਗਾ ਮੰਮਾ ਕੋਲ, ਕੋਈ ਗੱਲ ਨਹੀਂ। ਹਾਂ,
ਜਾਣਾ ਮੰਮੀ ਕੋ, ਲੈ ਜਾ, ਲੈ ਜਾ ਇਹਨੂੰ ਮੰਮੀ ਕੋ। ਤੂੰ ਵੀ ਚੱਲ ਜਾ ਉੱਥੇ ਸਹੁਰੇ ਆਪਣੇ,
ਛੱਡ
ਚੱਲ ਜੂਗਾ ਮੈਂ।
ਲਾ ਲਾ ਡੇਰੇ ਉੱਥੋਂ, ਲੈ ਜਾਇਦਾਦ ਜਾ ਕੇ, ਠੀਕ ਵਾ ਨਾ?
ਆ ਜਾ ਕੇ ਮੰਮੀ ਆਪਣੀ ਕੋ।
ਵੱਡਾ ਜਾਇਦਾਦ ਲੈਣ ਵਾਲਾ ਮੂੰਹ ਨਹੀਂ ਵੇਂਦਾ, ਆ ਜਾਂਦਾ ਤੀਜੇ ਕੁ ਦਿਨ ਝੋਲਾ ਚੁੱਕ ਕੇ। ਗਾਂਹ ਦਫਾ ਹੋ।
ਮੇਰੇ ਦੁਆਲੇ ਹੀ ਹੋਇਆ ਰਹਿੰਦਾ 24 ਘੰਟੇ, ਹੋਰ ਕੋਈ ਕੰਮ ਹੀ ਨਹੀਂ ਇਹਨੂੰ।
ਤੂੰ ਚੁੱਪ ਕਰ, ਕੋਈ ਗੱਲ ਨਹੀਂ, ਤੂੰ ਨਾ ਪਰਵਾਹ ਕਰਿਆ ਕਰ ਇਹਦੀ, ਇਹਦੀ ਜ਼ਬਾਨ ਬਥੇਰੀ ਲੰਮੀ ਆ, ਕਰ ਲੈਣ ਦੇ ਜੋ ਕਰਦਾ ਵਾ।
ਮੈਂ ਤੈਨੂੰ ਜ਼ਿਆਦਾ ਬੁਲਾਉਂਦੀ ਵੀ ਨਹੀਂ ਸੀ।
ਉਹ ਤਾਂ ਤੂੰ ਟੈਨਸ਼ਨ ਨਾ ਲਈ ਚੰਗਾ, ਇਹ ਤੇ ਐਵੇਂ ਬਕਵਾਸ ਕਰਦਾ ਰਹਿੰਦਾ ਵਾ, ਇਹਦੀ ਕਿਹੜੀ ਗੱਲ ਵਾ, ਜ਼ਬਾਨ ਬਥੇਰੀ ਲੰਮੀ ਹੋਈ ਆ, ਕਾਲੀ ਨੇ ਪਤਾ ਨਹੀਂ ਕੀ ਪਾਇਆ ਇਹਦੇ ਸਿਰ 'ਚ।
ਮੈਂ ਇਹਦੀ ਮੰਮੀ ਇਹਦੀ ਕਾਹਤੋਂ ਮੈਂ ਟੈਨਸ਼ਨ ਲੈਣੀ ਸ਼ਦਾਈ ਜੇ ਇਹਦੀ।
ਕੋਈ ਗੱਲ ਨਹੀਂ, ਬਥੇਰੀ ਚੰਗੀ ਪਾਲਿਸ਼ ਕੀਤੀ ਮੈਂ ਅੱਜ, ਪਿਓ ਵੀ ਹੈ ਨਹੀਂ ਤੇਰਾ ਘਰ, ਚੰਗਾ ਮੌਕਾ ਮਿਲਿਆ ਮੈਨੂੰ ਅੱਜ।
ਚੰਗਾ ਸਗੋਂ ਇੰਨੀ ਇਹਦੀ ਹੋਣੀ ਚਾਹੀਦੀ ਹੈ।
ਆਹੋ, ਦਫਾ ਹੋਵੇ, ਬੈਠਾ ਰਵੇ ਕੁੜੀ ਨੂੰ ਲੈ ਕੇ ਅੰਦਰ।
ਕਿੱਦਾਂ ਕੁੜੀ ਨੂੰ ਲੈ ਗਿਆ ਸਾਡੇ ਕੋਲ।
ਲੈ ਜੇ, ਅਸੀਂ ਇਹਦਾ ਅਚਾਰ ਪਾਉਣਾ ਵਾ।
ਚੱਲ ਯਾਰ, ਸ਼ਾਮਾਂ ਨੂੰ ਫੇਰ ਆਵਾਂਗੇ। ਹੈਂ, ਫੇਰ ਫੇਰਾ ਮਾਰਨਾ, ਕੀ ਕਰਨਾ ਫਿਰ, ਬੱਤੀ ਹੁਣ ਤੇ ਆਈ ਨੀ ਗੀ। ਪਿੰਦਰਾ, ਤੂੰ ਫੇਰ ਭੌਂਦੇ ਪੈਰੀਂ ਆ ਗਿਆ, ਕੀ ਗੱਲ ਵਾ? ਤੈਨੂੰ ਮੈਂ ਆਖਿਆ ਮੈਂ ਜਰਾ ਮਾਰ ਆਉਣਾ ਵਾ।
ਉਹ ਮੈਂ ਮੋਟਰ ਕਰਕੇ ਥੋੜੀ ਆਇਆ।
ਹਾਂ,
ਘਰ ਚੱਲਿਆ ਤੇ ਜਾਂਦਿਆਂ ਹੁਣ ਫੇਰ ਅੱਗੇ ਉਹੀ ਹਾਲ ਆ। ਮੰਮੀ ਸਣੀ ਤੇ ਮੰਮੀ ਡੇ ਫੇਰ ਲੜਨ।
ਹੁਣ ਕੀ ਹੋ ਗਿਆ ਵਾ? ਕਿਹੜੀ ਗੱਲੋਂ?
ਪਤਾ ਨਹੀਂ ਜੇ ਕੀ ਹੋਇਆ, ਮੈਂ ਤਾਂ ਅੰਦਰ ਵੜਿਆ ਹੀ ਹੰਨੀਗਾ।
ਹੈਂ,
ਉਹ ਮੈਂ ਕਿਹਾ ਮੈਂ ਵੀ ਵਿੱਚ ਜਾ ਕੇ ਐਵੇਂ ਫਸ ਜਾਣਾ।
ਆਹੋ
ਮੈਂ ਮੁੜ ਆਇਆ, ਮੈਂ ਕਿਹਾ ਘੜੀ ਮੋਟਰ ਦਾ ਟਾਈਮ ਪਾਸ ਕਰ ਆਉਂਦੇ ਆ।
ਯਾਰ, ਕੋਈ ਨਾ ਕੋਈ ਗੱਲ ਤੇ ਹੋਈ ਹੋਊਗੀ।
ਇੰਨਾ ਨਹੀਂ ਜੇ ਮੈਨੂੰ ਪਤਾ, ਉਹਦਾ ਕੁੜੀ ਦੀ ਗੱਲ ਕਰਨ ਡੇ ਸੀ ਕੋਈ ਰੋਜ਼ ਦੀ, ਹੋਰ ਨਹੀਂ ਜੇ ਮੈਨੂੰ ਪਤਾ ਵੀ ਕਿਹੜੀ ਗੱਲੋਂ ਡੇ ਜੇ।
ਨਹੀਂ, ਕੁੜੀ ਨੇ ਕੀ ਕਿਹਾ ਨਿੱਕੀ ਜੀ ਉਹਨੂੰ?
ਕੀ ਪਤਾ ਵਿਚਾਰੀ ਨੇ ਕੀ ਕਿਹਾ, ਸ਼ੈਤਾਨੀ ਕਰਤੀ ਹੋਣੀ ਕੋਈ।
ਯਾਰ, ਉਹ ਸ਼ੈਤਾਨੀ ਕਰਦੀ ਤੇ ਹੈ ਨੀ ਗੀ। ਹੈਂ,
ਉਹ ਡੈਡੀ ਫਿਰ ਕੀ ਨਿਆਣੇ ਕਰਦੇ ਹੀ ਨੇ, ਜੇ ਨਿਆਣੇ ਸ਼ੈਤਾਨੀ ਨਾ ਕਰਨ ਤਾਂ ਫਿਰ ਨਿਆਣੇ ਕੌਣ ਕਹੇ ਇਹਨਾਂ ਨੂੰ?
ਇਹ ਜਾਣ ਆਉਣ ਤੋਂ ਵੀ ਨਾ ਬੜੀ ਤੰਗੀ ਕਰਦੀ ਆ ਨਾ, ਉਹ ਦੁਕਾਨੇ ਤੇ ਕੁਦੇ ਕਿਸੇ ਵੇਲੇ ਚੱਲ ਜਾਂਦੀ 10 10 20 ਰੁਪਏ ਲੈ ਕੇ।
ਫਿਰ ਕੀ ਇਹ ਨਿਆਣਾ ਇਦਾਂ ਹੀ ਕਰਦਾ।
ਉਹ ਤੇ ਗੱਲ ਆ, ਜਦੋਂ ਘਰ ਰਹਿਣਾ ਤੇ ਫਿਰ ਕਿਸੇ ਕੁਛ ਨਾ ਕੁਛ ਕਰਨਾ ਹੀ ਆ ਉਹਨੇ।
ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਕੀ ਬਣੇਗਾ।
ਹੈਂ, ਉਹ ਬਣਨਾ ਕੀ ਆ, ਆੜੀ ਮਾਂ ਵਾ ਨਾ ਤੇਰੀ, ਇਹਦਾ ਹੋ ਗਿਆ ਦਿਮਾਗ ਖਰਾਬ। ਉਹ ਲੋਕੀ ਨੋਹਾਂ ਆਉਂਦੀਆਂ ਵਾ ਘਰ, ਲੋਕੀ ਰਮਾਨ ਨਾਲ ਬਹਿੰਦੇ, ਲੋਕੀ ਪੱਕੀਆਂ ਰੋਟੀਆਂ ਖਾਂਦੇ ਆ, ਪਰ ਮੈਨੂੰ ਨਹੀਂ, ਮੈਂ ਤੇ ਵੀ ਮੈਨੂੰ ਹਿਸਾਬ ਦਾ ਨਾ ਇਹਨੇ ਤੁਹਾਡੇ ਨਾਲੋਂ ਵੀ ਅੱਡ ਕਰਾ ਹੋਣਾ ਮੈਨੂੰ ਜਾਂਦਾ।
ਤੇ ਹੋਰ ਤੂੰ ਇਦਾਂ ਹੀ ਲੱਗਦਾ ਤੇ ਹੁਣ ਜੇ ਭਾਬੀ ਏ ਸਾਰਾ ਵਿਚਾਰੀ ਕੰਮਕਾਰ ਕਰਦੀ ਸੀ, ਘਰ ਨੂੰ ਅੱਗੇ ਲੈ ਕੇ ਤੁਰੀ ਸੀ, ਉਹਨੂੰ ਵਿਚਾਰੀ ਨੂੰ ਕਲਾ ਖੜਿਆ।
ਹੈਂ
ਹੁਣ ਉੱਥੇ ਵੀ ਜਾਓ ਤਾਂ ਤਾਂ ਵੀ ਬੇਇੱਜ਼ਤੀ। ਉਹਨਾਂ ਭਲੇ ਮਾਨਸਾਂ ਨੂੰ ਚੁੱਪ ਤੇ ਨਹੀਂ ਕੀਤੇ ਰਹਿਣਾ।
ਯਾਰ, ਦੱਸਾਂ ਕੀ ਗੱਲ ਵਾ, ਘਰ ਤੇ ਮੈਂ ਬਹੁਤੀ ਗੱਲ ਕਰਦਾ ਨਹੀਂਗਾ, ਕੰਮ ਵੀ ਸਾਰਾ ਘਰ ਦਾ ਉਹ ਕਰਦੀ ਓ। ਇਹ ਕਾਲੋ ਨੇ ਆਹ ਕਰਤਾ, ਕਾਲੋ ਨੇ ਉਹ ਕਰਤਾ, ਕਾਲੋ ਨੇ ਫਲਾਣ ਕਰਤਾ, ਠੀਕ ਨੀ?
ਇੱਕ ਆਹ ਬੜੀ ਆਦਤ ਮਾੜੀ ਏ।
ਉਹ ਵੀ ਗੱਲ ਹੋਰ ਵਾ, ਇਹ ਮੁੜ ਕੇ ਨਾ ਤੇਰੇ ਨਾਲ ਦੀ ਵੀ ਅਸਰ ਪੈਣਾ ਵਾ, ਠੀਕ ਨੀ?
ਉਹ ਡੈਡੀ
ਉਹ ਅਜੇ ਮਾੜੀ ਮੋਟੀ ਇੱਜ਼ਤ ਕਰਦੀ ਆ।
ਉਹਨੂੰ ਤੇ ਛੱਡੋ, ਗਾਂਹ ਜਿਹੜੇ ਨਿਆਣੇ ਜਵਾਨ ਹੋਣਾ ਵਾ ਉਹ ਤੇ ਨਾ ਅਸਰ ਪਏਗਾ। ਹੁਣ ਇਹ ਤੇ ਛੋਟੇ ਨੇ,
ਪਰ ਯਾਰ ਤੇਰੀ ਮਾਂ ਦਾ ਨਹੀਂ ਫਰਜ਼ ਬਣਦਾ ਵੀ ਮੈਂ ਸਵਾਰਨਾ ਕੂਆ ਹੈ?
ਜੇ ਨਹੀਂ ਚੰਗੀ ਲੱਗਦੀ ਭਾਬੀ ਮੰਮੀ ਨੂੰ, ਉਹਨੂੰ ਨਾ ਕਵਾ।
ਉਹ ਯਾਰ ਹੈ ਉਹ ਤੇ ਗੱਲ ਵਾ, ਮੇਰਾ ਨਾ ਇੱਕ ਜੀ ਕਰਨ ਡਿਆ ਵਾ ਕਿ ਤੇਰੀ ਮਾਂ ਦਾ ਨਾ ਫਾਂਡਾ ਲਾਵਾਂ ਚੰਗੀ ਤਰ੍ਹਾਂ।
ਉਹ ਨਾ ਡੈਡੀ, ਐਵੇਂ ਨਾ ਹੁਣ ਇਦਾਂ ਕਰਿਓ, ਸਿਆਣੇ ਬਿਆਣੇ ਹੈਗੇ ਹੋ, ਇਦਾਂ ਕਰਦੇ ਚੰਗੇ ਲੱਗੋਗੇ?
ਤੂੰ ਆਪ ਸਿਆਣਾ, ਕਲਾ ਮੁੱਕਣੀ ਫਿਰ ਕਿਸ ਤਰ੍ਹਾਂ ਵਾ?
ਚਲੋ ਮੇਰਾ ਜੀਤ ਨਹੀਂ ਕਰਦਾ ਇਦਾਂ ਕਹਿਣ ਨੂੰ।
ਹੈਂ?
ਇੱਕ ਕੰਮ ਕਰੋ ਹਾਂ।
ਹੈਂ?
ਸਣੀ ਨੂੰ ਤੁਸੀਂ ਅੱਡ ਕਰ ਦਿਓ।
ਯਾਰ ਦੱਸਾਂ ਕੀ ਗੱਲ ਵਾ?
ਹੈ ਤੇ ਮੇਰਾ ਭਰਾ ਹੀ ਏ, ਮੈਂ ਕਹਿਣਾ ਤਾਂ ਨਹੀਂ, ਪਰ ਔਖੇ ਹੋ ਕੇ ਡਿਆ ਕਹਿਣ।
ਹੈਂ?
ਉਹ ਚੱਲ ਉਹਦਾ ਘਰ ਵਸਦਾ ਰਹੇਗਾ।
ਗੱਲ ਯਾਰ ਤੇਰੀ ਵੀ ਸਹੀ ਆ, ਇਹ ਗੱਲ ਹੈਗੀ ਆ।
ਹੁਣ ਡੈਡੀ
ਦੋ ਚਾਰ ਦਿਨ ਗੱਲਾਂ ਤੇ ਹੋਣੀਆਂ ਪਿੰਦਰਾ, ਮੇਰੀ ਗੱਲ ਸੁਣ ਲਾ, ਤੇ ਪਰ ਇੱਕ ਗੱਲ ਆ ਵੀ ਘਰ ਠੰਡ ਪੈ ਜੂ ਮੁੜ ਕੇ।
ਡੈਡੀ, ਗੱਲਾਂ ਕਾਹਦੀਆਂ ਹੋਣੀਆਂ ਨੇ, ਸਾਰੇ ਹੁੰਦੇ ਹੀ ਆਏ ਨੇ।
ਉਹ ਹੁੰਦੇ ਤੇ ਆਏ ਆ, ਹੁਣ ਯਾਰ ਇੱਕ ਛੱਤ ਥੱਲੇ ਸਾਰੇ ਰਹਿਣ ਡੇ ਆ, ਹੁਣ ਇੱਕ ਬੰਦਾ ਚੱਲ ਜਾਂਦਾ, ਬਾਕੀ ਘਰ ਦਾ ਕੰਮ ਚਲਾਈ ਜਾਂਦੇ ਆ ਯਾਰ।
ਪਰ ਹੁਣ ਇਦਾਂ ਨਹੀਂ ਨਾ ਕੰਮ ਚੱਲਦਾ।
ਹੈਂ?
ਜਿੱਦਾਂ ਘਰ ਬਣ ਡਿਆ, ਐਵੇਂ ਆਪਾਂ ਬੱਲੇ ਬੱਲੇ ਚ ਨਾ ਪਈਏ, ਕੋਈ ਨੁਕਸਾਨ ਨਾ ਕਰਾ ਬਈਏ।
ਗੱਲ ਪਿੰਦਰਾ ਤੇਰੀ ਵੀ ਸਹੀ ਆ।
ਆਹੋ।
ਮਾੜੀ ਪਤਲੀ ਰੋਟੀ ਖਾਣ ਦੇ ਮੁੜ ਕੇ ਤੋਂ ਵੀ ਜਾਂਦੇ ਲੱਗਾਂਗੇ, ਹੈਂ?
ਬਿਲਕੁਲ। ਤੇ
ਵੇਖ ਲੈ, ਤੇਰੇ ਹਿਸਾਬ ਨਾਲ ਗੱਲ ਠੀਕ ਹੋਈ, ਜੱਟ ਕੀਤੇ ਵੱਤ ਮੁੱਕ ਜੂਗਾ।
ਉਹ ਕੀਤਾ ਹੋਏਗਾ, ਉਹ ਆਪਣਾ ਕਰੇਗੀ, ਇਹ ਆਪਣਾ ਕਰਨਗੇ, ਨਾਲੇ ਪਤਾ ਲੱਗੇਗਾ ਇਹਨਾਂ ਨੂੰ। ਅਸੀਂ ਤੇ ਪੱਕੀਆਂ ਪਕਾਈਆਂ ਮਿਲ ਜਾਂਦੀਆਂ ਨੇ, ਮੁੜ ਕੇ ਜਦੋਂ ਕਰਨਾ ਪਿਆ ਪਤਾ ਫੇਰ ਲੱਗਣਾ।
ਚੱਲ ਯਾਰ ਗੱਲ ਤੇ ਤੇਰੀ ਸਿਆਣੀ ਆ, ਪਰ ਨਾ ਇਹ ਗੱਲ ਤੇ ਮੈਂ ਕਹਿੰਦਾ ਘਰ ਜਾ ਕੇ ਗੌਰ ਕਰਨਾ ਥੋੜੀ ਜੀ।
ਆਹੋ, ਨਹੀਂ ਤੁਸੀਂ ਕਰਿਓ ਜ਼ਰੂਰ।
ਪਰ ਗੱਲ ਇਸ ਤਰ੍ਹਾਂ ਨਹੀਂ ਨਾ ਚਾਹੀਦੀ, ਪਰ ਉਹਨੂੰ ਕੱਲ ਨੂੰ ਮਕਾਨ ਵੀ ਚਾਹੀਦਾ ਨਾ, ਕਿੱਥੇ ਧੱਕਾ ਦੇਣਾ ਉਹਨੂੰ।
ਡੈਡੀ ਕੋਈ ਨਹੀਂ, ਬਥੇਰਾ ਵੱਡਾ ਘਰ ਆ, ਘਰ ਵੀ ਪੈ ਜਾਏਗਾ।
ਚਲੋ ਕੋਈ ਨਹੀਂ, ਗੱਲ ਦਿਮਾਗ 'ਚ ਹੀ ਆਉਣ ਵਾਲੀ ਗੱਲ ਆ, ਜੇ ਆ ਗਈ ਤੇ ਫਿਰ ਵੇਖ ਲੈਂਦੇ ਆ। ਹੈਂ?
ਆਹੋ।
ਪਰ ਇਹ ਗੱਲ ਇੱਕ ਬੰਦੇ ਦੀ ਸਲਾਹ ਲੈ ਲੈਂਦੇ, ਹੋਰ ਵੀ ਕਿਸੇ ਦੀ ਲੈ ਲੈਂਦੇ ਆ।
ਕੋਈ ਨਹੀਂ, ਮੈਂ ਕਿਹੜਾ ਆਖਣ ਡਿਆ ਵੀ ਹੁਣੇ ਕਰ ਦੋ, ਤੁਸੀਂ ਕਰ ਲਿਓ ਸਲਾਹ ਤੇ ਜਾਓ ਹੁਣ ਤੁਸੀਂ ਘਰ।
ਉਹ ਜਾਨਾ।
ਜਾ ਕੇ ਤੇ ਉਹਨਾਂ ਨੂੰ
ਉਤਰਾ ਹੈ ਠੰਡ ਠੰਡ ਲਾਈਏ ਘਰ।
ਉਹ ਠੰਡ ਠੰਡੌਲਾ ਕਿੱਥੇ, ਜੇ ਹੁੰਦਾ ਤਾਂ ਮੈਂ ਨਾ ਜਾਂਦਾ।
ਚੱਲ ਵੇਹਨਾ ਮੈਂ ਜਾ ਕੇ, ਕਿਤੇ ਟੱਬਰ ਨੇ ਨਾ ਬੇੜਾ ਗਰਕ ਕਰਾਤਾ ਫੜ ਕੇ, ਚੰਗੇ ਭਲੇ ਰੋਟੀ ਖਾਣ ਡੇ।
ਚੱਲੀਏ ਫਿਰ ਨਵਦੀਪ?
ਆ ਗਿਆ ਚੇਤਾ ਤੁਹਾਨੂੰ? ਬੈਠੇ ਰਹਿਣਾ ਸੀ ਉੱਥੇ ਹੀ। ਮੈਨੂੰ ਤਿਆਰ ਕਰਾ ਕੇ ਤੇ ਆਪ ਉਧਰ ਨੂੰ ਚਲ ਗਿਆ ਤੇ ਕੱਪੜੇ ਵੀ ਸਾਰੇ ਲਬੇੜ ਆਏ ਜੇ। ਬੰਦਾ ਜੇ ਉਹ ਪਾਸੇ ਜਾਣਾ ਹੋਏ ਤੇ ਚੇਂਜ ਹੀ ਕਰ ਜਾਂਦਾ, ਜਾਂ ਮੈਨੂੰ ਤਿਆਰ ਹੀ ਨਾ ਕਹਿੰਦੇ ਹੋ ਹਲੇ।
ਯਾਰ ਹੱਦ ਹੋ ਗਈ ਤੁਹਾਡੇ ਵਾਲੀ। ਪਤਾ ਨਹੀਂ ਕੀ ਬਣ ਡਿਆ।
ਹੱਦ ਕੀ ਹੋ ਗਈ ਹੈ?
ਗੱਲ ਤੇ ਸੁਣ ਲੈ ਮੇਰੀ।
ਸੁਣਾਓ।
ਜਿਹੜਾ ਕੰਮ ਬਾਹਰ ਹੋਣ ਡਿਆ ਉਹ ਤੂੰ ਹੁਣ ਆਉਂਦੇ ਅੰਦਰ ਮੇਰੇ ਨਾਲ ਡੈ ਪਈ ਕਰਨ।
ਪਿੰਦਰ, ਮਸਾਂ ਕਿਤੇ ਤਿਆਰ ਹੋਏ ਆ।
ਲੜਾਈ ਤੋਂ ਡਰਦਾ ਮਾਰਾ ਇੱਥੋਂ ਮੁੜ ਗਿਆ ਗੇਟ ਚੋਂ। ਮੰਮੀ ਨੇ ਅੱਗੇ ਇੱਥੇ ਡਈ ਸੀ ਇਹਦੇ ਨਾਲ, ਸਣੀ ਨਾਲ।
ਮੈਂ ਤੇ ਆਪ ਨੀ ਬਾਹਰ ਗਈ ਹੈਗੀ। ਉਹਨਾਂ ਨਾਲੋਂ ਹਟ ਕੇ ਤੇ ਦੂਜਿਆਂ ਦੇ ਗਲ ਪੈ ਜਾਣਾ ਹੁੰਦਾ ਇਹਨਾਂ ਨੇ ਜਾ ਕੇ, ਕਿਸੇ ਨੇ ਕੁਝ ਕਹਿਣਾ ਕੀ ਹੁੰਦਾ ਵਾ।
ਆ ਤੇ ਫੇਰ ਅੱਜੇ ਤੇ ਮੈਂ ਮੁੜ ਗਿਆ ਹਾਂ, ਮੈਂ ਚੱਲ ਉੱਥੇ ਘੜੀ ਬਹਿ ਜਾਣਾ ਆ।
ਮੈਂ ਕਿਹਾ ਪਤਾ ਨਹੀਂ ਕਿਹੜੀ ਗੱਲਾਂ ਵਾਪਸ ਮੁੜ ਗਏ ਨੇ, ਫਿਰ ਕੋਈ ਕੰਮ ਚੇਤੇ ਆ ਗਿਆ ਨਾ ਤੇ ਉਹ ਕਰਨ ਚਲ ਗਏ ਆ।
ਚੱਲੀਏ ਫਿਰ?
ਚਲੋ ਚਲ ਜਾਂਦੇ ਆ।
ਤੂੰ ਵੀ ਇਦਾਂ ਕਰਦੀ ਹੋ ਹਾਂ, ਸਵੇਰੇ ਕੁੜੀ ਨੂੰ ਤਿਆਰ ਕਰ ਦਿੰਦੀ ਆ ਤੇ ਉਹ ਵੀ ਚੱਲ ਜਾਂਦੀ। ਅਗਮ ਨੂੰ ਵੀ ਤੇ ਕੀਤਾ ਹੀ ਸੀ।
ਮੈਂ ਤੇ ਉਹਨੂੰ ਕਿਹਾ ਸੀ ਵੀ ਆਜਾ ਬਹੁਤ ਤੈਨੂੰ ਵੀ ਤਿਆਰ ਕਰ ਦਿੰਦੀ ਆ। ਉਹ ਵੀ ਆਂਦੀ ਸੀ ਕਿ ਮੈਂ ਆਪਣੀ ਮੰਮਾ ਤੋਂ ਹੀ ਤਿਆਰ ਹੋਣਾ ਵਾ, ਤੇ ਦੂਜਾ ਉਹ ਮੰਮੀ ਹੁਣਾਂ ਤੋਂ ਡਰਦੀ ਹੈ ਕਿ ਜੇ ਮੰਮੀ ਹੁਣਾਂ ਨੇ ਮੈਨੂੰ ਇਹਦੇ ਲਾਗੇ ਬੈਠੇ ਵੇਖ ਲਿਆ ਨਾ ਤੇ ਫਿਰ ਉਹਨਾਂ ਨੇ ਗੁੱਸੇ ਹੋਣਾ ਵਾ।
ਇਦਾਂ ਕਿੰਨਾ ਕੁ ਚਿਰ ਕਰਨਗੇ? ਕੀ ਅਸਰ ਪਏਗਾ ਨਿਆਣਿਆਂ ਤੇ?
ਭਾਜੀ ਨਾਲ ਦੇ ਹੀ ਲੜਨ ਵੀ ਤੇਰੇ ਤੋਂ ਤਿਆਰ ਕਰਕੇ ਨਹੀਂ ਘਲਾਇਆ ਗਿਆ, ਅੱਗੇ ਵੀ ਤੇ ਤੂੰ ਹੀ ਤਿਆਰ ਕਰਦਾ ਵਾ ਇਹ।
ਉਹ ਵੀ ਕਰ ਦਿੰਦਾ ਤੇ ਫਿਰ ਕੀ ਹੁੰਦਾ ਇਦਾਂ?
ਮੈਨੂੰ ਹੁਣ ਕੀ ਪਤਾ।
ਨਿਆਣਿਆਂ ਦੀਆਂ ਛੁੱਟੀਆਂ ਹੁੰਦੀਆਂ ਨੇ, ਫਿਰ ਪੜ੍ਹਾਈ ਤੇ ਅਸਰ ਪੈਂਦਾ ਹੈ।
ਕੁੜੀ ਨੂੰ ਵੀ ਪਤਾ ਵਾ, ਉਹ ਕਿਹੜੀ ਨਿਆਣੀ, ਉਹਨੂੰ ਵੀ ਪਤਾ ਵਾ ਕਿ ਮੇਰੀ ਮਾਂ ਨਾਲ ਇਹ ਲੜ ਲੁੜ ਕੇ ਤੇ ਫਿਰ ਮੇਰੀ ਮਾਂ ਤੇ ਗਈ। ਉਹ ਜਿੱਦ ਕਰਦੀ ਆ, ਉਹਨੂੰ ਸਾਰੀ ਸਮਝ ਆ।
ਉਹ ਤੇ ਹੁਣ ਹੈਗੀ, ਪਰ ਕਰੀਏ ਕੀ? ਅਸੀਂ ਦੱਸ ਕੁਝ ਕਰ ਸਕਦੇ ਹਾਂ? ਚੱਲੀਏ ਫਿਰ?
ਚਲੋ ਫਿਰ।
ਚੱਲ ਆਇਆ, ਮੁੜ ਕੇ ਅਗਮ ਨੇ ਵੀ ਆ ਜਾਣਾ ਵਾ।
ਚਲੋ।